ਬਹੁਤ ਵੱਡੇ ਸੁਨੇਹੇ ਆ
ਬਈ ਹਸਨਪੁਰ ਤੇ ਦੇਤਵਾਲ ਦਾ ਬਹੁਤ ਸੋਹਣਾ ਸੈਮੀ ਲੱਗਿਆ ਤੇ ਦੇ ਇਹ ਟਾਈ ਹੋ ਗਿਆ ਮੈਚ ਤੇ ਹਸਨਪੁਰ ਹਸਨਪੁਰ ਜਿੱਤ ਗਈ ਵੀਰੇ। ਹਸਨਪੁਰ ਜਿੱਤ ਗਈ ਵੀਰੇ, ਐਕਸ਼ਨ ਕਰਤੇ ਮੁੰਡਿਆਂ ਨੇ, ਸਿਰਾ ਕਰਾਤਾ ਹਸਨਪੁਰ ਵਾਲਿਆਂ ਨੇ ਵੀਰੇ। ਦੁਬਾਰਾ ਖੇਡਣ ਲੱਗਿਆ ਮੁੰਡੇ ਤੇ ਬਹੁਤ ਸੋਹਣੀ ਟੀਮ ਬਣ ਕੇ ਉੱਠੀ ਆ ਭਰਾ। ਸਾਰੇ ਪਲੇਅਰ ਦੁਬਾਰਾ ਖੇਡਣ ਲੱਗਿਆ ਬਈ, ਬਹੁਤ ਤਗੜਾ ਖੇਡਿਆ। ਆਪਾਂ ਗੱਲ ਵੀ ਕਰਾਉਨੇ ਆ ਵੀਰੇ ਉਹਨਾਂ ਨਾਲ। ਤੇ ਵੀਰੇ ਕਿਵੇਂ ਲੱਗਿਆ ਟੂਰਨਾਮੈਂਟ ਤੁਹਾਨੂੰ? ਫਾਈਨਲ 'ਚ ਪਹੁੰਚ ਗਏ ਤੁਸੀਂ, ਵਧਾਈਆਂ ਪਹਿਲਾਂ ਤਾਂ ਤੁਹਾਨੂੰ
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰੇ thank you ਟੂਰਨਾਮੈਂਟ ਵਧੀਆ ਕਰਾ ਰਹੇ ਵੀਰੇ, ਬਹੁਤ ਵਧੀਆ ਕਰਾ ਰਹੇ ਆ।
ਤੇ tournament ਕਿਵੇਂ ਲੱਗਿਆ ਵੀਰੇ? ਕੋਈ ਪੱਖਪਾਤ ਕੋਈ ਕੁਛ
ਨਹੀਂ ਮੇਰਾ ਵੀਰ, ਬਹੁਤ ਸੋਹਣਾ, ਬਸ ਸਾਫ ਸੁਥਰਾ ਟੂਰਨਾਮੈਂਟ ਕਰਾ ਰਿਹਾ। ਕਮੇਟੀ ਨੇ ਬਹੁਤ ਵਧੀਆ ਸਾਰੀਆਂ ਟੀਮਾਂ ਦਾ ਅਰੇਂਜਮੈਂਟ ਕੀਤਾ ਵਾ।
ਤੁਸੀਂ ਦੁਬਾਰਾ ਖੇਡਣ ਲੱਗੇ ਹੋ ਵੀਰੇ ਕੀ ਗੱਲਬਾਤ ਆ ਮੁੰਡਿਆਂ ਦੀ
ਜਗਰਾਉਂ ਸਾਡਾ ਵੀਰ ਨਵੀਂ ਬੁਲਾਰਾ ਸਾਡੇ ਵੀਰ ਅਗਲੇ ਮੈਚ ਦੀ ਗੱਲ ਕਰਨਗੇ।
ਵੀਰੇ ਜਿੱਦਾਂ ਪਹਿਲੋਂ ਅਸੀਂ ਖੇਡਦੇ ਹੁੰਦੇ, ਜਿੱਦਾਂ ਟੀਮ ਟੁੱਟ ਕੇ ਦੁਬਾਰਾ ਹੁਣ ਬਿਲਡਅਪ ਹੋ ਰਹੀ ਆ, ਮਿਹਨਤ ਕਰ ਰਹੇ ਆ, ਦੁਬਾਰਾ ਕੋਸ਼ਿਸ਼ ਕਰ ਰਹੇ ਆ ਟਰੈਕ ਤੇ ਆਉਣ ਦੇ ਲਈ, ਮਿਹਨਤ ਪੂਰੀ ਕਰ ਰਹੇ ਆ ਵੀਰੇ।
ਹਾਂਜੀ ਨਹੀਂ ਨਹੀਂ ਬਹੁਤ ਵਧੀਆ ਵੀਰੇ ਵਧਾਈਆਂ ਵੀਰੇ ਬਹੁਤ ਬਹੁਤ ਮੁਬਾਰਕਾਂ ਯਾਰ ਤੁਹਾਨੂੰ ਬਹੁਤ ਬਹੁਤ।
Thank you ਵੀਰੇ, thank you ਬਹੁਤ।